ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ A B P Sanjha, ਮੈਂ ਹਾਂ ਨਵਦੀਪ ਕੌਰ। ਦੋਸਤੋ, ਤਿੰਨ ਕੁ ਦਿਨ ਪਹਿਲਾਂ ਅਸੀਂ ਇੱਕ ਸੀਰੀਜ਼ ਸ਼ੁਰੂ ਕੀਤੀ ਹੈ ਜੋ ਕਰਦੀ ਹੈ ਪੰਜਾਬ ਦੀ ਇੱਕ ਤਰਾਸਦੀ ਦੀ ਪੜਤਾਲ। ਨਾਮ ਹੈ ਗੈਂਗਸ ਆਫ ਬਾਦਲਪੁਰ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ ਬਹੁਤ ਸਾਰੇ ਗੈਂਗਸ ਨੇ, ਬਹੁਤ ਸਾਰੇ ਗੈਂਗਸਟਰਸ ਨੇ। ਕਈ ਗੈਂਗਸਟਰਸ ਅਜਿਹੇ ਨੇ ਜੋ ਹਾਲੇ ਵੀ ਆਜ਼ਾਦ ਘੁੰਮ ਰਹੇ ਨੇ ਅਤੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਕਈ ਗੈਂਗਸਟਰ ਜੇਲ੍ਹਾਂ ਦੇ ਅੰਦਰ ਬੰਦ ਨੇ ਅਤੇ ਕਈ ਗੈਂਗਸਟਰ ਇਸ ਜੁਰਮ ਦੀ ਦੁਨੀਆ ਤੋਂ ਬਾਹਰ ਆਉਣਾ ਚਾਹੁੰਦੇ ਨੇ ਅਤੇ ਕੁਝ ਅਜਿਹੇ ਗੈਂਗਸਟਰ ਸਨ ਜੋ ਨਾਭਾ ਜੇਲ੍ਹ ਦੇ ਵਿੱਚੋਂ ਫਰਾਰ ਹੋ ਗਏ। ਅਸੀਂ ਆਪਣੇ ਸੀਰੀਜ਼ ਦੇ ਜ਼ਰੀਏ ਕੋਸ਼ਿਸ਼ ਕੀਤੀ ਪੰਜਾਬ ਦੇ ਇਸ ਦੁਖਾਂਤ ਨੂੰ ਦੁਨੀਆ ਦੇ ਸਾਹਮਣੇ ਪੇਸ਼ ਕਰਨ ਦੀ। ਸਾਨੂੰ ਬਹੁਤ ਚੰਗਾ ਰਿਸਪੌਂਸ ਵੀ ਮਿਲਿਆ, ਸਾਡੇ ਵਿਊਅਰਸ ਨੇ ਸਾਨੂੰ ਚੰਗਾ ਰਿਸਪੌਂਸ ਦਿੱਤਾ। ਇਹ ਤੁਸੀਂ ਵੇਖ ਰਹੇ ਹੋ, ਕਾਫੀ ਲੋਕ ਸਾਡੇ ਪ੍ਰੋਗਰਾਮ ਨੂੰ ਵੇਖ ਰਹੇ ਨੇ। ਗੈਂਗਸਟਰ ਵਿੱਕੀ ਗੌਂਡਰ ਜੋ ਕਿ ਜੇਲ੍ਹ ਦੇ ਵਿੱਚੋਂ ਫਰਾਰ ਹੋਇਆ, ਉਸ ਦੀ ਕਹਾਣੀ ਦਿਖਾਈ ਗਈ, ਕਿਸ ਤਰ੍ਹਾਂ ਉਹ ਗੈਂਗਸਟਰ ਬਣਿਆ। ਕਾਫੀ ਲੋਕਾਂ ਨੇ ਇਸ ਨੂੰ ਪਸੰਦ ਕੀਤਾ YouTube ਤੇ, ਇਸ ਤੋਂ ਇਲਾਵਾ Facebook page ਤੇ ਵੀ ਇਸ ਨੂੰ ਬਹੁਤ ਸਾਰੇ ਲੋਕਾਂ ਨੇ ਪਸੰਦ ਕੀਤਾ। ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਮੇਰੇ ਨਾਲ ਇਸ ਵੇਲੇ ਮੌਜੂਦ ਨੇ, ਜਿਨ੍ਹਾਂ ਨੇ ਇਹ ਸਾਰੀ ਮਿਹਨਤ ਕੀਤੀ ਹੈ, ਵੱਖ-ਵੱਖ ਗੈਂਗਸਟਰਾਂ ਦੇ ਕੋਲ ਗਏ, ਉਹਨਾਂ ਦੀਆਂ ਕਹਾਣੀਆਂ ਸਾਹਮਣੇ ਲਿਆਂਦੀਆਂ। ਯਾਦਵਿੰਦਰ, ਤੁਸੀਂ ਫੀਲਡ ਦੇ ਵਿੱਚ ਕੰਮ ਕਰਦੇ ਹੋ, ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਦੇਖੋ, ਅੰਕੜੇ ਵੀ ਦੱਸ ਰਹੇ ਨੇ, ਜਿਸ ਤਰ੍ਹਾਂ ਫੇਸਬੁੱਕ ਦੇ ਉੱਤੇ ਦੋ ਲੱਖ ਦੇ ਲਗਭਗ ਲੋਕਾਂ ਨੇ ਦੇਖਿਆ ਹੈਗਾ ਔਰ YouTube ਦੇ ਉੱਤੇ ਵੀ ਵੱਡੇ ਪੱਧਰ ਦੇ ਉੱਤੇ ਲੋਕਾਂ ਨੇ ਦੇਖਿਆ। ਤਾਂ ਜਿਹੜਾ ਇਹ ਬਹੁਤ ਵੱਡਾ ਰਿਸਪਾਂਸ ਹੈਗਾ, ਇਹ ਹਰ ਫਰੰਟ ਤੋਂ ਸਾਨੂੰ ਨਜ਼ਰ ਆ ਰਿਹਾ। ਜਿੰਨੇ ਵੀ ਰਿਸਪਾਂਸ ਲੋਕਾਂ ਦੇ ਦੁਨੀਆ ਭਰ ਚੋਂ ਫੋਨ ਆ ਰਹੇ ਨੇ, ਔਰ ਸਾਡਾ ਮਕਸਦ ਇਹ ਸੀਗਾ ਕਿ ਇੱਕ ਪੂਰੀ ਤਸਵੀਰ ਆ, ਜੋ ਜੋ ਗੈਂਗਸਟਰਾਂ ਦੀ ਜ਼ਿੰਦਗੀ ਦੀ ਤਸਵੀਰ ਆ, ਉਹ ਕਿਵੇਂ ਲੋਕਾਂ ਦੇ ਸਾਹਮਣੇ ਆਵੇ, ਕਿਵੇਂ ਜਿਹੜੀ ਪੂਰੀ ਪਿਕਚਰ ਬਣਦੀ ਕਿਵੇਂ ਆ। ਉਹ ਪੂਰੀ ਪਿਕਚਰ ਬਣਨ ਦਾ ਇਹ ਅਸਰ ਹੋਇਆ ਕਿ ਫਿਲਮ ਇੰਡਸਟਰੀ ਤੋਂ ਵੀ ਲੋਕਾਂ ਦੇ ਫੋਨ ਆਏ ਨੇ। ਕੁਝ ਲੋਕ ਇਹਦੇ ਤੇ ਫਿਲਮ ਲਿਖਣੀ ਚਾਹੁੰਦੇ ਨੇ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੀ ਸੀਰੀਜ਼ ਦੇਖ ਰਹੇ ਹਾਂ, ਅਸੀਂ ਤੁਹਾਡੀਆਂ ਸਾਰੀਆਂ ਸੀਰੀਜ਼ ਦੇਖਾਂਗੇ। ਤਾਂ ਇਸ ਤਰ੍ਹਾਂ ਦਾ ਰਿਸਪਾਂਸ ਵੀ ਫਿਲਮੀ ਜਗਤ ਤੋਂ ਆ ਰਿਹਾ, ਯਾਨੀ ਵੱਡੇ ਪਰਦੇ ਤੇ ਉਤਾਰਨ ਦੀ ਕੋਸ਼ਿਸ਼ ਇਹ ਸਾਰੀ ਕਹਾਣੀ ਨੂੰ ਹੋ ਰਹੀ ਹੈ। ਤਾਂ ਪੰਜਾਬ ਦਾ ਇੱਕ ਵੱਡਾ ਦੁਖਾਂਤ ਆ ਇਹ, ਔਰ ਇਸ ਦੁਖਾਂਤ ਨੂੰ ਪੰਜਾਬ ਦੀ ਜਵਾਨੀ ਹੈ ਜਿਹੜੀ ਖਾਸ ਤੌਰ ਤੇ ਜਿਹੜੀ ਬਹੁਤ ਛੋਟੀ ਉਮਰ ਦੀ ਜਿਹੜੇ ਸਾਡੇ ਨੌਜਵਾਨ ਨੇ, ਉਹ ਗਲੈਮਰਾਈਜ਼ ਹੋ ਕੇ ਚੀਜ਼ਾਂ ਨੂੰ ਦੇਖਦੇ ਨੇ। ਖਾਸ ਤੌਰ ਦੇ ਉੱਤੇ ਜਦੋਂ ਗੈਂਗਸਟਰ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਦੇ ਨੇ ਤਾਂ ਉਹ ਇੱਧਰ ਨੂੰ ਮੂਵ ਹੁੰਦੇ ਨੇ। ਇਸ ਕਰਕੇ ਕਾਫੀ ਪੂਰੇ ਦੁਨੀਆ ਚੋਂ, ਪੰਜਾਬ ਚੋਂ, ਦੇਸ਼ ਚੋਂ, ਹਰ ਥਾਂ ਤੇ ਜਿੱਥੇ ਪੰਜਾਬੀ ਵਸਦੇ ਨੇ, ਉਹਨਾਂ ਤੋਂ ਵੱਡਾ ਰਿਸਪੌਂਸ ਇੱਕ ਮੈਨੂੰ ਪਰਸਨਲੀ ਤੌਰ ਦੇ ਉੱਤੇ ਆਇਆ, ਲੋਕਾਂ ਦੀਆਂ ਫੋਨ ਕਾਲਸ ਆਈਆਂ ਨੇ।
ਯਾਦਵਿੰਦਰ, ਕਈ ਤਰ੍ਹਾਂ ਦੀ ਪਰਸੈਪਸ਼ਨ ਜਾ ਸਕਦੀ ਹੈ ਇਸ ਪ੍ਰੋਗਰਾਮ ਨੂੰ ਲੈ ਕੇ, ਕਿਤੇ ਇਸ ਨੂੰ ਇਹ ਗਲੈਮਰਾਈਜ਼ ਤਾਂ ਨਹੀਂ ਹੋ ਜਾਏਗੀ ਗੈਂਗਸਟਰਾਂ ਦੀ ਕਹਾਣੀ? ਆਖਿਰ ਸਾਡੇ ਇਸ ਪ੍ਰੋਗਰਾਮ ਦਾ ਮੰਤਵ ਕੀ ਹੈ ਤੇ ਜੋ ਮੰਤਵ ਸੀ ਕੀ ਉਹ ਪੂਰਾ ਹੋ ਰਿਹਾ ਇੰਨੇ ਦਿਨਾਂ ਦੇ ਵਿੱਚ, ਕੀ ਤੁਹਾਨੂੰ ਲੱਗ ਰਿਹਾ?
ਦੇਖੋ, ਪੱਤਰਕਾਰ ਦਾ ਪਹਿਲਾ ਮਕਸਦ ਇਹ ਹੁੰਦਾ ਕਿ ਜੋ ਤਸਵੀਰ ਸਮਾਜ 'ਚ ਜੋ ਘਟਨਾਵਾਂ ਘਟ ਰਹੀਆਂ ਨੇ, ਉਹ ਅਸੀਂ ਲੋਕਾਂ ਦੇ ਸਾਹਮਣੇ ਰੱਖੀਏ। ਲੋਕਾਂ ਦੇ ਸਾਹਮਣੇ ਜੋ ਫੈਕਟ ਨੇ, ਕਿ ਉਹਨਾਂ ਦੇ ਪਰਿਵਾਰ ਸੋਚ ਰਹੇ ਨੇ, ਕੀ ਉਹਨਾਂ ਦੇ ਦੋਸਤ ਮਿੱਤਰ ਸੋਚ ਰਹੇ ਨੇ, ਸਮਾਜ ਕੀ ਸੋਚਦਾ ਉਹਨਾਂ ਬਾਰੇ, ਇਹ ਸਾਰੀ ਤਸਵੀਰ ਆਉਣੀ ਚਾਹੀਦੀ ਹੈ। ਕਿਉਂਕਿ ਇੱਕ ਲੰਬੀ ਸੀਰੀਜ਼ ਆ, ਅਜੇ ਬਹੁਤ ਸਾਰਾ ਕੁਝ ਇਹ 'ਚ ਆਉਣਾ ਇੱਕ ਲੰਬੀ ਸੀਰੀਜ਼ ਆ ਇਹ, ਜਿਹਦੇ 'ਚ ਕਾਫੀ ਖੁਲਾਸੇ ਹੋਣਗੇ। ਅਸੀਂ ਲਗਭਗ ਸਾਰੇ ਗੈਂਗਸਟਰਾਂ ਤੱਕ ਕੋਸ਼ਿਸ਼ ਕੀਤੀ ਹਰ ਦਰਵਾਜ਼ੇ ਤੇ ਜਾਣ ਦੀ, ਉਹਨਾਂ ਦੇ ਮਾਪਿਓ ਨਾਲ ਗੱਲ ਕਰਨ ਦੀ, ਉਹਨਾਂ ਦੇ ਦੋਸਤਾਂ ਨਾਲ ਗੱਲ ਕਰਨ ਦੀ। ਜਿੰਨਿਆਂ ਕੁ ਨੇ ਸਾਡੇ ਨਾਲ ਗੱਲ ਕੀਤੀ, ਅਸੀਂ ਉਹਦੀ ਸੀਰੀਜ਼ ਇੱਕ ਲੰਬੀ ਸੀਰੀਜ਼ ਆ ਰਹੀ ਹੈ ਔਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਪੂਰੀ ਦਾ ਪੂਰਾ ਜੋ ਇੱਕ ਪੱਖ ਹੈਗਾ ਇਸ ਘਟਨਾ ਦਾ, ਸਾਰੀਆਂ ਜਿਹੜੀ ਇਹ ਪੂਰੀ ਡਿਵੈਲਪਮੈਂਟ ਹੈਗੀ, ਇਹਦਾ ਪੂਰਾ ਸੱਚ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਤਾਂ ਗਲੈਮਰਾਈਜ਼ ਕਰਨ ਦਾ ਕੋਈ ਮਤਲਬ ਨਹੀਂ, ਪਰ ਮੀਡੀਆ ਦੀਆਂ ਕੰਮ ਨੇ ਆਪਣੀਆਂ ਉਹ ਹੁੰਦਾ ਕਿ ਅਸੀਂ ਪੇਸ਼ ਕਿਵੇਂ ਕਰਨਾ ਇਹਨੂੰ। ਇੱਕ ਲੋਕਾਂ 'ਚ ਰੌਚਕਤਾ ਵੀ ਹੋਣੀ ਚਾਹੀਦੀ ਹੈ। ਕਿਸੇ ਵੀ ਸਾਹਿਤ 'ਚ ਕਿਹਾ ਜਾਂਦਾ, ਟੀਵੀ 'ਚ ਕਿਹਾ ਜਾਂਦਾ ਕਿ ਰੌਚਕਤਾ ਨਾਲ ਹੀ ਹਰ ਦਰਸ਼ਕ ਉਸ ਚੀਜ਼ ਨੂੰ ਦੇਖਦਾ। ਤਾਂ ਇਸ ਚੀਜ਼ ਨੂੰ ਗਲੈਮਰਾਈਜ਼ ਕਰਨ ਦਾ ਕੋਈ ਮਕਸਦ ਨਹੀਂ। ਇੱਕ ਸੱਚ ਆ ਜੋ ਪੰਜਾਬ ਦੀ ਇੱਕ ਬਹੁਤ ਵੱਡੀ ਤਰਾਸਦੀ ਹੈ। ਗੈਂਗਸਟਰ ਪੰਜਾਬ ਦਾ ਇੱਕ ਵੱਡਾ ਫਨੋਮਨਾ ਬਣ ਚੁੱਕਿਆ। ਪਹਿਲਾਂ ਯੂਪੀ ਬਿਹਾਰ 'ਚ ਹੁੰਦਾ ਸੀ, ਪੰਜਾਬ 'ਚ ਇਸ ਤਰ੍ਹਾਂ ਨਹੀਂ ਹੁੰਦਾ ਸੀ। ਪੰਜਾਬ ਦੇ ਅੰਦਰ ਇਸ ਤਰ੍ਹਾਂ ਦਾ ਇੱਕ ਵੱਡਾ ਦੁਖਾਂਤ ਪੈਦਾ ਹੋਣਾ ਤਾਂ ਕਿ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੂੰ ਪਤਾ ਲੱਗੇ ਕਿ ਕੀ ਹੋ ਰਿਹਾ ਪਿਛਲੇ ਦਸ ਸਾਲਾਂ ਦੇ ਅੰਦਰ, ਇਹ ਕਿਵੇਂ ਵਧਿਆ, ਕੈਪਟਨ ਦੀ ਸਰਕਾਰ 'ਚ ਕਿਵੇਂ ਸੀ, ਇਸ ਸਰਕਾਰ 'ਚ ਕਿਵੇਂ ਆ। ਤਾਂ ਇਹ ਸਾਰੀ ਜਿਹੜਾ ਸੱਚ ਆ ਉਹ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਸਾਡਾ ਮਕਸਦ ਇਹ ਹੈ ਕਿ ਇਹਨੂੰ ਦੇਖ ਕੇ ਜਦੋਂ ਵਿੱਕੀ ਗੌਂਡਰ ਦੀ ਮਾਂ ਰੋ ਰਹੀ ਹੈ, ਜਦੋਂ ਸ਼ੇਰੇ ਖੁੱਬਣ ਦੇ ਪਿਤਾ ਰੋ ਰਹੇ ਨੇ, ਜਦੋਂ ਹੋਰ ਗੈਂਗਸਟਰ ਗੁਰਪ੍ਰੀਤ ਸੇਖੋਂ ਦੇ ਪਿਤਾ ਕਹਿ ਰਹੇ ਨੇ ਕਿ ਗੈਂਗਸਟਰ ਹੋਣਾ ਮੇਰੇ ਲਈ ਇੱਕ ਦਾਗ ਵਾਲੀ ਗੱਲ ਆ, ਤਾਂ ਮੈਨੂੰ ਲੱਗਦਾ ਗਾ ਕਿ ਜਦੋਂ ਕੋਈ ਨਵਾਂ ਨੌਜਵਾਨ ਇਹਨੂੰ ਦੇਖੇਗਾ ਤਾਂ ਉਹ ਇਹ ਚੋਂ ਨਿਕਲ ਕੇ ਆਏਗਾ, ਉਹ ਕਦੇ ਵੀ ਇਹ ਇਹ 'ਚ ਨਹੀਂ ਜਾਏਗਾ। ਖਾਸ ਤੌਰ ਤੇ ਜਿਹੜੇ ਕਾਲਜ ਦੇ ਨੌਜਵਾਨ ਨੇ, ਜਿਹੜੇ ਸਕੂਲਾਂ ਚੋਂ ਬਾਹਰ ਨਿਕਲਦੇ ਨੇ, ਉਹ ਇਹਦੇ ਵੱਲ ਬਹੁਤ ਪ੍ਰਭਾਵਿਤ ਹੁੰਦੇ ਨੇ। ਤਾਂ ਜਦੋਂ ਉਹ ਮਾਪਿਓ ਦੀ ਉਸ ਘਟਨਾ ਨੂੰ ਸੁਣਨਗੇ ਤਾਂ ਮੈਨੂੰ ਲੱਗਦਾ ਗਾ ਕਿ ਉਹ ਤੋਂ ਦੂਰ ਹੋਣਗੇ। ਸਾਡਾ ਮਕਸਦ ਇਹੀ ਸੀ ਵੀ ਉਹਨੂੰ ਪੇਸ਼ਕਾਰੀ ਉਹਦੀ ਕਰਨੀ, ਮੀਡੀਆ ਦਾ ਇੱਕ ਆਪਣਾ ਢੰਗ ਹੁੰਦਾ ਚੀਜ਼ਾਂ ਨੂੰ ਪੇਸ਼ ਕਰਨ ਦਾ, ਪਰ ਮੇਨ ਮਕਸਦ ਇਹੀ ਹੈ ਕਿ ਨਵੀਂ ਪੀੜ੍ਹੀ ਇਸ 'ਚ ਨਾ ਜਾਵੇ, ਨਵੀਂ ਪੀੜ੍ਹੀ ਇਹ 'ਚੋਂ ਬਾਹਰ ਆਵੇ।
ਬਿਲਕੁਲ, ਧੰਨਵਾਦ ਯਾਦਵਿੰਦਰ ਗੱਲਬਾਤ ਦੇ ਲਈ ਤੇ ਲੋਕਾਂ ਦੇ ਸਾਹਮਣੇ ਪੰਜਾਬ ਦੇ ਇਸ ਦੁਖਾਂਤ ਨੂੰ ਪੇਸ਼ ਕਰਨ ਦੇ ਲਈ। ਸੋ ਬਹੁਤ ਹੀ ਗੰਭੀਰ ਮੁੱਦਾ ਹੈ ਪੰਜਾਬ ਦੇ ਗੈਂਗਸਟਰਾਂ ਦਾ ਜੋ ਪੇਸ਼ ਕੀਤਾ ਗਿਆ ਹੈ ਗੈਂਗਸ ਆਫ ਬਾਦਲਪੁਰ ਦੇ ਜ਼ਰੀਏ। ਤੁਸੀਂ ਪਸੰਦ ਕਰ ਰਹੇ ਹੋ ਤੇ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਨੌਜਵਾਨ ਇਹਨਾਂ ਗੈਂਗਸਟਰਾਂ ਦੀਆਂ ਕਹਾਣੀਆਂ ਨੂੰ ਵੇਖ ਕੇ ਜੁਰਮ ਦੇ ਰਾਹ ਤੁਰਨੋਂ ਹਟਣਗੇ, ਕਿਉਂਕਿ ਜੁਰਮ ਦਾ ਅੰਤ, ਅਪਰਾਧ ਦਾ ਅੰਤ ਬਹੁਤ ਬੁਰਾ ਹੁੰਦਾ ਹੈ। ਧੰਨਵਾਦ।